ਵੱਡੀ ਖਬਰ ਸਿਆਸੀ ਗਲਿਆਰਿਆਂ ਤੋਂ ਹੈ। ਚੋਣ ਕਮਿਸ਼ਨ ਨੇ ਆਮ ਆਦਮੀ ਪਾਰਟੀ ਦੇ ਦਲਿਤ ਮੈਨੀਫੈਸਟੋ ਦੀਆਂ ਦੋ ਕਾਪੀਆਂ ਮੰਗਵਾਈਆਂ ਨੇ। ਖਬਰ ਹੈ ਕਿ ਚੋਣ ਕਮਿਸ਼ਨ ਨੂੰ ਮੈਨੀਫੈਸਟੋ ਦੇ ਵਿੱਚ ਕੁਝ ਗੱਲਾਂ ਤੇ ਇਤਰਾਜ਼ ਹੈ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੀ ਜਾਣਕਾਰੀ ਮਿਲ ਰਹੀ ਹੈ?
ਦੇਖੋ, ਜਾਣਕਾਰੀ ਇਹ ਹੈ ਕਿ ਆਮ ਆਦਮੀ ਪਾਰਟੀ ਤੋਂ Election commission ਨੇ ਆਮ ਆਦਮੀ ਪਾਰਟੀ ਦਾ ਦਲਿਤ ਮੈਨੀਫੈਸਟੋ ਮੰਗਵਾਇਆਗਾ। ਪਤਾ ਲੱਗਿਆ ਸੋਰਸਸ ਦੇ ਹਵਾਲੇ ਨਾਲ ਕਿ Election commission ਨੂੰ ਆਬਜੈਕਸ਼ਨ ਆ। ਇਹ ਆਬਜੈਕਸ਼ਨ ਕੀ ਹੈ, ਅਜੇ ਤੱਕ ਨਾ ਤਾਂ ਇਹ ਆਮ ਆਦਮੀ ਪਾਰਟੀ ਨੂੰ ਦੱਸਿਆ Election commission ਨੇ, ਨਾ ਹੀ Election commission ਦੇ ਅਧਿਕਾਰੀ ਦੱਸ ਰਹੇ ਨੇ। ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਵੀ ਮੈਂ ਗੱਲ ਕੀਤੀ ਹੈ ਸੀਨੀਅਰ ਨਾਲ, ਉਹ ਵੀ ਉਹਨਾਂ ਨੂੰ ਨਹੀਂ ਪਤਾ ਕਿ ਕੀ ਆਬਜੈਕਸ਼ਨ ਆ। ਔਰ ਮੈਂ Election commission ਦੇ ਜਿਹੜੇ ਅਫਸਰ ਨੇ ਸੀਨੀਅਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਨਹੀਂ ਦੱਸ ਰਹੇ, ਉਹ ਤੇ ਖਬਰ ਨੂੰ ਕਨਫਰਮ ਵੀ ਨਹੀਂ ਕਰ ਰਹੇ। ਜਦੋਂ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਹਿਣਾ ਕਿ ਸਾਨੂੰ ਬਕਾਇਦਾ ਫੋਨ ਆਇਆ ਹੈਗਾ ਔਰ ਸਾਡੇ ਤੋਂ ਇਹ ਮੰਗਵਾਇਆ ਗਿਆ ਮੈਨੀਫੈਸਟੋ। ਹੁਣ ਮੈਨੀਫੈਸਟੋ 'ਚ ਕੀ ਇਤਰਾਜ਼ ਹੋਏਗਾ? ਮੈਨੀਫੈਸਟੋ ਦੇ ਅੰਦਰ ਕਾਫੀ ਗੱਲਾਂ ਕਹੀਆਂ ਗਈਆਂ ਨੇ। ਮੈਨੀਫੈਸਟੋ 'ਚ ਸਭ ਤੋਂ ਵੱਡੀ ਗੱਲ ਕਹੀ ਗਈ ਹੈ ਕਿ ਜਿਹੜਾ ਪੰਜਾਬ ਦਾ ਡਿਪਟੀ ਚੀਫ ਮਿਨਿਸਟਰ ਉਹ ਦਲਿਤ ਹੋਏਗਾ। ਇਸ ਗੱਲ ਤੇ ਤਾਂ ਕੋਈ ਇਤਰਾਜ਼ ਨਹੀਂ ਹੋ ਸਕਦਾ। ਹੁਣ ਕਿਹੜੀ ਗੱਲ ਦੇ ਉੱਤੇ ਇਤਰਾਜ਼ ਆ ਜਾਂ Election commission ਵੈਸੇ ਇਨਵੈਸਟੀਗੇਸ਼ਨ ਕਰਨਾ ਚਾਹੁੰਦਾ ਇਹ ਗੱਲ ਦੀ, ਇਹ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਜਦੋਂ Election commission ਇਹਦੇ ਤੇ ਪੂਰੀ ਨਜ਼ਰਸਾਨੀ ਕਰੇਗਾ। ਪਰ ਫਿਲਹਾਲ ਇਹ ਨਹੀਂ ਪਤਾ ਲੱਗ ਰਿਹਾ ਕਿ ਕਿਸ ਗੱਲ ਦੇ ਉੱਤੇ ਆਬਜੈਕਸ਼ਨ ਆ Election commission ਨੂੰ। ਪਰ ਪਹਿਲਾਂ ਕਦੇ ਮੰਗਵਾਇਆ ਨਹੀਂ ਜਾਂਦਾ। ਪਹਿਲਾਂ ਆਮ ਆਦਮੀ ਪਾਰਟੀ ਨੇ ਕਿਸਾਨ ਮੈਨੀਫੈਸਟੋ ਰਿਲੀਜ਼ ਕੀਤਾ, ਯੂਥ ਮੈਨੀਫੈਸਟੋ ਰਿਲੀਜ਼ ਕੀਤਾ, ਜਾਂ ਹੋਰ ਪਾਰਟੀਆਂ ਵੀ ਰਿਲੀਜ਼ ਕਰਦੀਆਂ ਨੇ। 2012 ਦੀਆਂ ਵਿਧਾਨ ਸਭਾ 'ਚ ਪਾਰਟੀਆਂ ਨੇ ਰਿਲੀਜ਼ ਕੀਤੇ ਸੀ। ਕਿਸੇ ਵੀ ਪਾਰਟੀ ਦਾ ਮੈਨੀਫੈਸਟੋ Election commission ਇਸ ਤਰ੍ਹਾਂ ਨਹੀਂ ਮੰਗਵਾਉਂਦਾ। Election commission ਨੇ ਜਿਹੜਾ ਮੈਨੀਫੈਸਟੋ ਮੰਗਵਾਇਆਗਾ ਤਾਂ ਕੋਈ ਨਾ ਕੋਈ ਜ਼ਰੂਰ ਇਸ ਤਰ੍ਹਾਂ ਦੀ ਗੱਲ ਹੋਏਗੀ ਜਿਹੜੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ Election commission ਇਹਦੇ ਤੇ ਕੀ ਟਿੱਪਣੀ ਕਰਦਾ ਔਰ Election commission ਦੇ ਅਧਿਕਾਰੀ ਇਸ ਗੱਲ ਦੇ ਉੱਤੇ ਕੀ ਟਿੱਪਣੀ ਕਰਦੇ ਨੇ।
ਜੀ ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।